ਹਾਂਜੀ, ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਕੱਲ੍ਹ ਵਾਲੀ ਵੀਡੀਓ ਨੂੰ ਸਾਡੀ ਨੂੰ ਬੜਾ ਪਿਆਰ ਦਿੱਤਾ ਜੀ। ਐਦਾਂ ਹੀ ਸਾਡੇ ਨਾਲ ਬਣੇ ਰਹੋ, ਐਦਾਂ ਹੀ ਪਿਆਰ ਬਣਾਈ ਰੱਖਿਓ। ਤੇ ਆਪਾਂ ਜੀ ਤੁਹਾਨੂੰ ਅੱਜ ਹੋਰ ਇੱਕ ਨਵੀਂ ਜਗ੍ਹਾ ਮਾਰਕੀਟ ਤੇ ਹੋਰ ਮਾਰਕੀਟ 'ਚ ਲੈ ਕੇ ਚੱਲੇ ਆਂ ਤੇ ਉੱਥੇ ਤੁਹਾਨੂੰ ਰੇਟ ਦਿਖਾਉਂਦੇ ਆ ਮਾਰਕੀਟ ਸਮਾਨ ਦਾ ਕਿਵੇਂ ਹਿਸਾਬ ਕਿਤਾਬ ਆ। ਤੇ ਜੁੜੇ ਰਹੋ ਜੀ ਸਾਡੇ ਨਾਲ। ਆਓ ਜੀ, ਤੁਹਾਨੂੰ ਲੈ ਚੱਲੀਏ। ਆਓ ਚਲੋ ਚੱਲੀਏ ਜੀ। ਪਾਰਕ ਦੀ ਗੱਲ ਬਣਾ ਗਏ ਪੂਰੀ, ਹੈ ਨੀ? ਆ ਵੱਢ ਕੇ ਨਾ ਦਰਖਤ ਜੇ, ਪਹਿਲਾਂ ਬਹੁਤ ਉਹ ਖੜੇ ਤੇ ਹੇਠਾਂ ਨੂੰ ਟਾਹਣੀਆਂ ਹੀ ਆਈਆਂ ਤੀਆਂ। ਪਹਿਲਾਂ ਧੁੱਪ ਨਹੀਂ ਤੀ ਲੱਗਦੀ ਅੰਦਰ, ਧੁੱਪ ਧੁੱਪ ਐਨ ਹੁਣ ਪੂਰੀ ਧੁੱਪ ਲੱਗਦੀ ਅੰਦਰ ਵੀ। ਇਹਨਾਂ ਦਾ ਸਕੂਲ ਆ ਗਿਆ। ਲੈ ਵੀ ਸਹਿਜ, ਆ ਗਿਆ ਤੇਰਾ ਸਕੂਲ। ਛੱਡ ਜੀਏ ਉਰੇ ਸਕੂਲ 'ਚ ਤੈਨੂੰ, ਲਾ ਜੀਏ?
ਹਾਂਜੀ।
ਅੱਛਾ, ਐਤਵਾਰ ਆ ਅੱਜ, ਉਰੇ ਤੈਨੂੰ ਕਿਸੇ ਨੇ ਨਹੀਂ ਮਿਲਣਾ। ਕੱਲ੍ਹ ਨੂੰ ਆਈਂ ਸਕੂਲ। ਲੋ ਜੀ, ਹੁਣ ਤੁਹਾਨੂੰ ਮਾਰਕੀਟ 'ਚ ਜਾ ਕੇ ਮਿਲਦੇ ਹਾਂ। ਸਾਡੇ ਸ਼ਹਿਰ ਦਾ ਝਾਕਾ ਹੈ, ਆਹ ਸ਼ਹਿਰ ਆ ਜੀ ਆਪਣਾ। ਤੇ ਅੱਜ ਐਤਵਾਰ ਆ, ਉਹਦੇ ਕਰਕੇ ਟ੍ਰੈਫਿਕ ਘੱਟ ਆ। ਤੇ ਚਲੋ ਮਿਲਦੇ ਹਾਂ ਜੀ ਗਾਹਾਂ ਮਾਰਕੀਟ 'ਚ ਜਾ ਕੇ ਆਪਾਂ। ਲੋ ਜੀ, ਆਪਾਂ ਆ ਪਹੁੰਚੇ ਮਾਰਕੀਟ। ਆਪਾਂ ਜਾਣਾ ਜੀ ਆ ਡਿਕਾਥਲੋਨ। ਤੇ ਆ ਸਹਿਜ ਦੇ ਸਕੂਲ ਵਾਲਿਆਂ ਨੇ ਪੰਗਾ ਪਾਇਆ ਹੈ ਤੇ ਉਹਨਾਂ ਨੇ ਸਵੀਮਿੰਗ ਸਿਖਾਉਣ ਲੈ ਕੇ ਜਾਇਆ ਕਰਨਾ ਇਹਨੂੰ, ਜਵਾਕ ਨੂੰ, ਮੁੰਡੇ ਨੂੰ। ਤੇ ਉਹਦੇ ਕਰਕੇ ਇਹਨਾਂ ਨੇ ਕੱਪੜੇ ਜਿਹੇ ਮੰਗਾਏ ਇਹਨਾਂ ਨੇ, ਮਿਲਣੇ ਇੱਥੇ ਤੇ ਆ। ਚਲੋ ਦੇਖਦੇ ਆ ਵੀ ਲੱਭਦੇ ਆ ਜਾਂ ਨਹੀਂ ਇਹਦੇ ਮੈਚ ਦੇ। ਸਮਾਨ ਤਾਂ ਉਰੇ ਵੈਸੇ ਸਾਰਾ ਹੁੰਦਾ ਹੈ ਜਾਂ ਪਿਆ ਪਿਆ। ਹੁਣ ਮੈਚ ਦਾ ਨਹੀਂ ਪਤਾ ਵੀ ਇਹਦੇ ਸਾਈਜ਼ ਦੇ ਮਿਲ ਜਾਣ ਜਾਂ ਨਹੀਂ। ਤੇ ਬਾਕੀ ਹੋਰ ਵੀ ਇਹਦੇ ਲਾਗ ਆਲੇ ਦੁਆਲੇ ਹੋਰ ਵੀ ਮਾਰਕੀਟਾਂ ਨੇ ਕਈ। ਜੇ ਟਾਈਮ ਬਚਿਆ ਆਪਣੇ ਕੋਲੇ, ਆਪਾਂ ਇਹਨਾਂ 'ਚ ਵੀ ਦੇਖਾਂਗੇ ਟਰਾਈ ਕਰਕੇ ਤੁਹਾਨੂੰ ਦਿਖਾਉਣ ਦਾ। ਤੇ ਇੱਧਰ ਆ ਜੀ ਇੱਕ ਪੈਂਦੀ ਵੱਡਾ ਮਾਲ ਲਿਓਨੇ, ਤੇ ਇਹ ਆਪਾਂ ਤੁਹਾਨੂੰ ਕਿਸੇ ਦਿਨ ਫੇਰ ਦਿਖਾ ਕੇ ਲੈ ਕੇ ਜਾਵਾਂਗੇ, ਕਿਉਂਕਿ ਅੱਜ ਆਪਣੇ ਕੋਲ ਸ਼ਾਇਦ ਇੰਨਾ ਟਾਈਮ ਬਚਣਾ ਨਹੀਂ ਹੈ। ਤੇ ਆਹ ਮਿਲੋ ਬੰਦੇ ਨੂੰ, ਇਹ ਹੈ ਜੀ ਮੇਰੇ ਤਾਏ ਦਾ ਮੁੰਡਾ ਕਮਲਪ੍ਰੀਤ ਸਿੰਘ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੱਲ੍ਹ ਇਹ ਮੁੰਡਾ ਕੰਮ ਤੇ ਤਾ, ਤਾਂ ਨਹੀਂ ਸੀ ਆਪਣੇ ਨਾਲ ਗਿਆ। ਜਦੋਂ ਅਸੀਂ ਤੁਰਨ ਲੱਗੇ ਘਰੋਂ ਉਦੋਂ ਆਇਆ ਘਰੇ। ਤੇ ਲੋ ਤੁਹਾਨੂੰ ਘੁਮਾਉਣੇ ਅੰਦਰ ਹੁਣ, ਦਿਖਾਉਂਦੇ ਆ ਸਮਾਨ। ਜੇ ਸਾਈਜ਼ ਦਾ ਮਿਲ ਜੂਵੇ ਮੇਚ ਦਾ ਨਾ।
ਮੌਸਮ ਅੱਜ ਵੀ ਵਧੀਆ, ਪਿਛਲੇ ਹਫ਼ਤੇ ਤਾਂ ਮੀਂਹ ਪੈਂਦਾ ਰਿਹਾ। ਲਓ ਜੀ, ਬਾਕੀ ਫੈਮਿਲੀ ਆਪਣੀ ਆਹ ਖੜੀ ਆ। ਆਉਂਦੇ ਉਹ ਪੈ ਗਏ ਚੀਜ਼ਾਂ ਨੂੰ, ਪੈ ਗਈ ਲੁੱਟ ਆਉਂਦਿਆਂ ਨੂੰ, ਪੈ ਗਏ ਚੀਜ਼ਾਂ ਨੂੰ। ਨੀਨੇ, ਸਤਿ ਸ਼੍ਰੀ ਅਕਾਲ ਕਹਿ, ਬੁਲਾ ਸਤਿ ਸ਼੍ਰੀ ਅਕਾਲ। ਨੀਨੂ, ਤੈਂ ਨਹੀਂ ਸਤਿ ਸ਼੍ਰੀ ਅਕਾਲ ਬੁਲਾਈ। ਲੋ ਜੀ, ਬਾਕੀ ਸਮਾਨ ਤੁਹਾਨੂੰ ਆਉਂਦੇ ਹੋਏ ਬਾਅਦ ਚ ਦਿਖਾਉਂਦੇ ਆ। ਪਹਿਲਾਂ ਆਪਾਂ ਆਪਣਾ ਸਮਾਨ ਦੇਖੀਏ, ਜੇ ਮਿਲ ਜਾਣ ਸਹਿਜ ਦੇ ਕੱਪੜੇ ਉਰੇ ਤੋਂ। ਮੈਂ ਵੀ ਸਹਿਜ ਲੱਭ ਦੇਖ ਤਾਂ ਕਿੱਧਰ ਮਿਲਣਗੇ। ਹੋ ਜਾ ਅੱਗੇ।
ਪਾ ਕੇ ਦੇਖਣੇ ਆ।
ਹੂੰ।
ਸਕੇਟਿੰਗ ਵਾਲੇ ਬੂਟ।
ਸਕੇਟਿੰਗ ਵਾਲੇ ਬੂਟ ਠੀਕ ਆ। ਹੈਂ?
ਪਾਣੀ ਵਾਲੀ ਐਨਕਾਂ।
ਕਿੱਥੇ ਪਈਆਂ?
ਉਹ ਦੇਖੋ ਪਈ ਆ।
ਆ ਜਾ ਫਿਰ, ਬਾਅਦ ਚ ਦੇਖਦੇ ਆ।
ਨਾਲੇ ਦੇਖ ਮੈਂ ਸਕੇਟਿੰਗ।
ਪਹਿਲਾਂ ਵੀਰ ਜੀ ਦੇ ਕੱਪੜੇ ਤਾਂ ਦੇਖ ਲਈਏ। ਹਾਂ, ਦਿਖਾ ਮੈਂ ਇੱਧਰ ਨੂੰ ਸਹਿਜੀ। ਨਹੀਂ, ਸਾਈਜ਼ ਛੋਟਾ ਗੁਰਪੀ ਬੜਾ ਲੈ। ਇਹ ਜੂੜੇ ਕਰਕੇ ਸਾਈਜ਼ ਬੜਾ ਲੈ ਹੋ। ਲੈ ਮਿਲ ਜੂ ਇੱਥੇ ਸਮਾਨ, ਮਿਲ ਜੂ, ਲੱਗਦਾ ਤਾਂ ਹੈ ਵੀ ਮਿਲ ਜੂ। ਵਾਧੂ ਪਿਆ ਸਮਾਨ। ਚੱਪਲਾਂ, ਚਪਾਤੇ।
ਸਕੇਟਿੰਗ ਵਾਲੇ ਬੂਟ ਪਾ ਕੇ ਦੇਖੀਏ। ਸਕੇਟਿੰਗ।
ਦੇਖਦੇ ਆ, ਪਹਿਲਾਂ ਵੀਰ ਜੀ ਨੂੰ ਤਾਂ ਲੈ ਲਈਏ। ਲਓ ਜੀ, ਇੱਥੇ ਵੀ ਡਿਸਕਾਊਂਟ ਚੱਲ ਰਿਹਾ। ਕਮਲ, ਦੇਖ ਲਓ ਜੇ ਕੋਈ ਚੀਜ਼ ਲੈਣੀ, ਰੇਟ ਇੱਥੇ ਵੀ ਸਹੀ ਹੈ, ਇਹਨਾਂ ਨੇ ਡਿਸਕਾਊਂਟ ਲਾਇਆ ਹੈ। ਚੱਪਲਾਂ ਚੁੱਪਲਾਂ ਤੇ। ਗੁਰਪੀ, ਆ ਪਿਆ ਜਵਾਕਾਂ ਵਾਲਾ, ਪਰ ਆਹ ਤਾਂ ਹਰਲੀਨ ਦੇ ਮੇਚ ਦਾ ਸਾਰਾ ਇਹ।
ਆਹ ਸਾਰਾ ਤੇਰੇ ਨਹਾਉਣੇ ਦਾ ਸਮਾਨ ਆ। ਆਹ ਬਾਹਾਂ 'ਚ ਪਾਉਣੇ ਵਾਲਾ।
ਹਾਂ ਸਹਿਜ, ਮਿਲੀ ਟੋਪੀ?
ਨਾ ਜੀ।
ਹੈਂ?
ਸਾਈਜ਼ ਦੀ ਨਹੀਂ ਲੱਭੀ ਮੇਰੇ ਸਾਈਜ਼।
ਤੇਰੇ ਸਾਈਜ਼ ਦੀ ਮਿਲੀ ਨਹੀਂ? ਇੱਕੇ ਲੈਣੇ ਆ ਸਮਾਨ ਦੀ, ਹੋਰ ਤਾਂ ਨਹੀਂ ਹੈਗਾ? ਮਤਲਬ ਪਰਲੇ ਪਾਸੇ ਤਾਂ ਨਹੀਂ ਪਿਆ? ਪਰਾਂ ਦੇਖ ਲੈ ਯਾਰ, ਚੱਲ ਦੇਖੀਏ ਤਾਂ ਪਰਾਂ। ਨਹੀਂ, ਇੱਧਰ ਤਾਂ ਜਾਨਵਰਾਂ ਦਾ ਖਾਣਾ ਪੀਣਾ ਪਿਆ, ਫੀਡ ਫੂਡ ਜੀ। ਆਹ ਘੋੜੇ ਵਾਲਿਆਂ ਦਾ ਪਿਆ ਲੱਗਦਾ ਮੈਨੂੰ। ਲੈ, ਇੰਡੀਆ ਕਿਹਨੂੰ ਦੇਖਦਾ ਮੂੰਹ ਕਰਕੇ, ਕੰਮ ਦਿਖਦਾ ਵੀ ਉਹਦੇ। ਦਿਖਦੇ ਜਵਾਕ ਫਿਰਦੇ ਇੰਡੀਆ।
ਲੈ ਇਹਦੇ ਚੋਂ ਤਾਂ ਪੱਕਾ ਦਿਖੂਗਾ ਮਤਲਬ।
ਉਹ ਹਾਂ ਓਏ।
ਹਾਂ, ਦਿਖਦੇ ਬੇਬੇ ਬਾਪੂ।
ਉਹ ਬੈਗ ਜੇ ਜਮਾ ਹੀ ਨੇੜੇ ਲੱਗਦੇ ਨੇ ਤਾਂ।
ਹਾਂ, ਕਿਹੜੇ ਬੈਗ? ਉਹ ਜਿਹੜੇ ਸਰੇ ਪਏ ਆ।
ਉਹ ਪਏ। ਦੇਖ ਇਹਨੂੰ ਕੈਮਰਾ ਕੱਢ।
ਨਹੀਂ, ਕੈਮਰੇ 'ਚ ਤਾਂ ਕਿੱਥੇ ਦਿਖਣੀ ਆ ਇਹ।
ਦੇਖ ਜਾਣਾ।
ਠੀਕ ਆ।
ਇਹ ਚ ਨੂੰ ਦੇਖ ਲਈ ਨਾ, ਇਹ ਚ ਨੂੰ ਦੇਖਦਾ।
ਹਰਲੀਨ ਤਾਂ ਇੱਕ ਅੱਖ ਨੂੰ ਲਾਈ ਖੜੀ। ਉਹ ਤਾਂ ਦੋਹੇ ਅੱਖਾਂ ਨਾਲ ਦਿਖਣਾ ਉਹਦੇ ਜਨੂਨ ਨਹੀਂ। ਹਰਲੀਨ, ਪਰਾਂ ਨੂੰ ਮੂੰਹ ਕਰਕੇ ਦੇਖ।
ਉਹ ਸਾਹਮਣੇ ਦੇਖ। ਹਾਂ।
ਦੋਹੇ ਅੱਖਾਂ ਨੂੰ ਲਾ ਇਹਨੂੰ।
ਆ ਆ ਆ ਆ।
ਲੈ ਵੀ ਸਾਡੇ ਹਰਲੀਨ ਨੂੰ ਦੂਰਬੀਨ ਦੀ ਲੱਗਦੀ ਹੈ ਵੀ।
ਹਾਂ, ਦਿਖਦਾ।
ਦਿਖਦਾ ਹੁਣ? ਜ਼ਿਆਦਾ ਖੁੱਲੀ ਹੋਈ ਆ ਇਹਦੀਆਂ ਅੱਖਾਂ ਤੇ।
ਲੈ ਲੈ ਫੜ।
ਹਾਂ, ਹੁਣ ਦੇਖ, ਹੁਣ ਦੇਖ, ਹੁਣ ਦੇਖ, ਹੁਣ ਦੇਖ। ਪਰਾਂ ਨੂੰ ਮੂੰਹ ਕਰਕੇ ਦੇਖ, ਇੱਧਰ ਨੂੰ ਨਹੀਂ ਕਮਲ ਦਿਖਣਾ ਇਹਨੂੰ।
ਉਧਰ ਨੂੰ, ਉਧਰ ਨੂੰ।
ਹਾਂ।
ਉਹਨੂੰ ਪਤਾ ਨਹੀਂ ਲੱਗਦਾ ਹੈਗਾ ਵੀ ਕਿਆ ਦੇਖਣਾ।
ਕਿਆ ਰੇਟ ਲੱਗਿਆ ਹੋਇਆ ਇਹਦਾ? ਚੀਜ਼ ਵਧੀਆ ਵੈਸੇ, ਬੜੀ ਦੂਰ ਤੱਕ ਦਿਖਾਉਂਦੀ ਹੈ ਯਾਰ।
ਪਾਪਾ।
39 ਯੂਰੋ ਦੀ ਹੈ ਵੀ।
ਪਾਪਾ।
ਆਹ ਲੱਗਿਆ ਹੋਇਆ ਇਹਦਾ ਰੇਟ
ਮੈਂ ਮੇਰੇ
48 ਯੂਰੋ, ਤੇ ਜਿਹੜੀ ਬੜੀ ਆ ਉਹ 80 ਰੁਪਏ ਦੀ ਆ, ਇੱਕ ਪੈਸਾ ਘੱਟ 80 ਰੁਪਏ।
ਉਹ ਬੈਗਾਂ ਦਾ ਰੇਟ ਤੱਕ ਪੜ੍ਹ ਹੁੰਦੇ।
ਹੂੰ, ਲੈ ਗਾਹਾਂ ਇਸ ਵਾਲੀਆਂ ਹੀ ਪਈਆਂ ਏ। ਹੂੰ, ਲੈ ਹਰਲੀਨ ਨੇ ਉਰੇ ਤੇ ਲੈ ਜਾਣੀ ਤੇ ਤੈਨੂੰ ਇਸ ਵਾਲੀ ਕੁੜੀਏ, ਜੇ ਮਰਜ਼ੀ ਪਾਣੀ 'ਚ ਫਿਰੀ ਜਾਂਦੀ ਨਾਲੇ ਖੇਲਦੀ। ਲਓ ਜੀ, ਆ 15 15 ਨੂੰ, 12 12 ਨੂੰ।
ਪਾਪਾ, ਪਾਪਾ।
ਹਾਂਜੀ।
ਨਾਰੇ ਦੇ।
ਆਹ ਲਓ ਜੀ, ਸਮਾਨ ਪਿਆ ਜੀ ਇਹ ਨਿਸ਼ਾਨੇਬਾਜ਼ੀ ਵਾਲਾ, ਤੀਰ ਅੰਦਾਜ਼ੀ ਕਰਨੀ ਜਿਹਨੇ, ਆਹ ਤੀਰ ਪਏ ਆ। ਤੇ ਇੱਧਰ ਪਿਆ ਜਵਾਕਾਂ ਦਾ, ਜਵਾਕਾਂ ਦੇ ਖਿਡੌਣੇ।
ਪਾਪਾ, ਇੱਕ ਤਾਂ ਨਾਰੇ ਦੇ।
ਮਿਲਿਆ ਨਹੀਂ?
10 ਤੇ 11 ਸਾਲ ਦੇ ਜਵਾਕ ਦੇ।
ਫੇਰ ਆ ਜਾਣੇ ਇਹਦੇ। ਇਹ ਟੈਟ ਜਾਂਦਾ ਇਹਦਾ ਕੱਛਾ ਗੁਰਪ੍ਰੀਤ, ਜਿਹੜਾ ਅੰਡਰਵੀਅਰ ਹੁੰਦੀ ਆ ਜਵਾਕ ਦਾ ਸਵੀਮਿੰਗ ਪੂਲ ਵਾਲੀ।
ਪਾਪਾ।
ਪਰੋਂ ਦੇਖ ਕੇ ਚੱਕੀ, ਕਿਤੇ ਖੁੱਡੀ ਵਾਲੀ ਚੱਕ ਲਵੇ ਕੱਪੜੇ।
ਪਾਪਾ।
ਹਾਂ।
ਆ ਦੇਖ, ਇੱਧਰ ਵੀ ਪਏ ਦੇਖਣੇ ਨਹਾਉਣੇ ਧੋਣੇ ਵਾਲੇ ਇੱਧਰ ਵੀ ਆ।
ਆ ਗੁਰਪ੍ਰੀਤ, ਇੱਧਰ ਪਏ ਆ ਸਵੀਮਿੰਗ ਪੂਲ ਵਾਲੇ ਸੈੱਟ ਤਾਂ, ਨਹਾਉਣੇ ਵਾਲੇ ਤਾਂ।
ਆਹ ਬੂਟ ਆ ਉਹ ਜਿਹੜਾ ਤਾਂ।
ਮੈਂ ਵੱਡਿਆਂ ਦੇ ਆ।
ਹਾਂ, ਵੱਡਿਆਂ ਦੇ
ਉੱਧਰ ਹੀ ਆ ਉਹ।
ਭਾਈ, ਇਹ ਬੜਿਆਂ ਦੇ ਆ, ਛੋਟੇ ਦੇ ਉੱਧਰ ਹੀ ਪਏ ਆ ਕਮਲ।
ਲੱਗਦੇ ਮੈਨੂੰ।
ਆਪਾਂ ਇਹ ਗਲਤ ਆ, ਇਹਦਾ ਸਹੀ ਜਗ੍ਹਾ ਵੜ ਗਏ ਤੇ। ਲੋ ਵੀ ਸਾਡੇ ਜਵਾਕ ਦਾ ਅੜ ਗਿਆ ਮਸਲਾ ਉਰੇ ਟੋਪੀ ਵਾਲਾ, ਜੂੜੇ ਕਰਕੇ ਵਿਚਾਰੇ ਟੋਪੀ ਨਹੀਂ ਕੋਈ ਆ ਰਹੀ ਮੇਚ। ਹੁਣ ਇਹਨਾਂ ਨੇ ਬਣਾਈ ਹੋਈ ਆ ਉਵੇਂ ਰੋਡੇ ਸਿਰਾਂ ਨਾਲ ਮੋਨਿਆਂ ਵਾਸਤੇ। ਇਹਦਾ ਵਿਚਾਰੇ ਦਾ ਔਖਾ ਹੋ ਗਿਆ। ਜੇ ਮੂਹਰੇ ਤੇ ਮੱਥੇ ਕਿੰਨੀ ਤੇ ਪੂਰੀ ਆਉਂਦੀ ਤਾਂ ਵਿਚਾਰੇ ਦੀ ਪਿੱਛੇ ਗਿੱਚੀ ਕਿੰਨੀ ਤੇ ਘਟ ਜਾਂਦੀ। ਪਿੱਛੇ ਦਿਖਾਈ ਦਾ।
ਤਾਂ ਇੱਧਰ ਤੇ ਉੱਚੀ ਰਹਿ ਗਈ। ਜੇ ਪਿੱਛੇ ਤੇ ਸੈੱਟ ਕਰਦਾ ਤਾਂ ਵਿਚਾਰੇ ਦਾ ਮੂਹਰੇ ਤੇ ਵਾਲ ਨੰਗੇ ਰਹਿ ਜਾਂਦੇ ਆ।
ਬਲੈਕ।
ਚੱਲ ਕੋਈ ਨਾ, ਐ ਕਰੀ, ਇੰਡੀਆ 'ਚ ਮੈਂ ਅਸੀਂ ਮੀਂਹ ਮੂੰਹ 'ਚ ਲਿਫਾਫਾ ਪਾ ਕੇ ਨਹਾਉਂਦੇ ਹੁੰਦੇ ਤੇ ਲਿਫਾਫਾ ਪਾ ਲਈ ਉੱਪਰ ਨੂੰ, ਜੇਬ 'ਚ ਲਿਫਾਫਾ ਪਾ ਲੈ ਗਿਆ
ਕਿਆ ਚਾਹੀਦਾ ਦੱਸੋ?
ਹੈਂ।
ਉਹ ਥੋੜੀ ਨਾ ਚਾਹੀਦਾ।
ਲੈ ਸਿਰ ਪਰ ਲਿਫਾਫਾ ਬੰਨ੍ਹ ਲੈ ਜਿਆ ਕਰੀ।
ਆ ਠੀਕ ਆ, ਆ ਢਿੱਲੀ ਜੀ ਆ।
ਠੀਕ ਆ, ਉਤਰੂਗੀ ਤਾਂ ਨਹੀਂ? ਚੱਲ ਚੱਕ ਲਾ, ਜੇ ਨਹੀਂ ਸੈੱਟ ਆਈ ਹੁਣ ਫਿਰ ਉਹ ਫਿਰ ਦੇਖ ਲਈ ਹੁਣ ਕਿਵੇਂ ਕਰਨਾ, ਫਿਰ ਲਿਫਾਫਾ ਬੰਨ੍ਹ ਲਿਆ ਕਰੀ, ਹੋਰ ਕੀ ਕਰਨਾ।
ਕਿਆ ਮਰਜ਼।
ਚੱਲ ਸੋਹਣੀ ਲੱਗਦੀ ਆ, ਕੋਈ ਗੱਲ ਨਹੀਂ।
ਉਹਨਾਂ ਉਹਨਾਂ ਮੈਂ ਹੋਰ ਸੂਟ ਬਣ ਗਿਆ।
ਹੈਂ, ਵਾਲ ਤਾਂ ਤੇ ਖੰਡਾਲੇ ਸਾਰੇ ਉਹ ਹੈਂ।
ਝਾੜਾ
ਝਾੜਾ ਜਾਂ ਕੁਛ ਨਹੀਂ ਹੁਣ ਪੁੱਤ, ਖਿੰਡਣੇ ਤੇ ਟੋਪੀ ਲੈ ਲੈ ਕੇ ਦੇਖੀ ਗਿਆ। ਚੱਲ ਕੋਈ ਨਾ, ਹੋਰ ਕੱਪੜੇ
ਆਇਓ।
ਹੈਂ
ਮੈਂ ਵੀ ਇੱਕ ਹੋਰ ਢਿੱਲੀ।
ਸਹਿਜ ਇੱਕ ਚੱਕ ਲਾ ਹੁਣ, ਤੇਰਾ ਟੋਪੀ ਪਰ ਇੰਨਾ ਟਾਈਮ ਲੱਗਦਾ, ਹਲੇ ਹੋਰ ਦੇਖਣੇ ਆ।
ਸਹਿ ਵੀ ਸਾਰੇ ਬਾਲ ਹਿੱਲ ਜਾਣੇ।
ਹਾਂਜੀ।
ਤੇਰੇ ਵਾਲ ਖਿੰਡ ਤਾਂ ਗਏ, ਹੁਣ ਬਾਕੀ ਨੇ ਜਿਹੜੇ ਰਹਿੰਦੇ ਖੂੰਹਦੇ ਹੋਰ ਖੰਡਾ ਲੈਣੇ ਆ। ਉਹ ਦੇਖ ਤਾਂ ਸਹੀ ਕਿਹੋ ਜਿਹਾ ਬਣ ਗਿਆ, ਵਾਲ ਦੇਖ ਲਓ ਮੁੰਡੇ ਦੇ ਸਾਡੇ ਦੇ, ਸਾਰੇ ਖੰਡਾ ਲਏ ਨੇ। ਚੱਲ ਸਹਿਜ ਖੋਲ ਲੈ ਲੈ ਇਹਨੂੰ, ਚੱਕ ਲੈ ਜੇ ਲੈਣੀ ਆ ਹੁਣ। ਐਨਕਾਂ ਵੀ ਲੈਣੀ ਹੈ? ਹਾਂ ਕਿਹਾ ਨਹੀਂ, ਐਨਕਾਂ ਨਹੀਂ ਮੰਗੀਆਂ? ਦੇਖ ਲੈ, ਨਹੀਂ ਲੈ ਜਾ। ਸਹਿਜ ਦਿਖਦਾ ਵਿੱਚ ਨੂੰ ਓਏ? ਹੈਂ, ਆਹ ਦੱਸ ਤਾਂ ਕਿੰਨੀਆਂ ਉਂਗਲੀਆਂ, ਕਿੰਨੀਆਂ ਉਂਗਲੀਆਂ ਇਹ,
ਅੰਨਾ ਤਾਂ ਦਿਖਦਾ ਹੀ।
ਇੱਧਰਲੀ ਅੱਖ ਬੰਦ ਆ।
ਕਿੰਨੀਆਂ ਉਂਗਲੀਆਂ? ਚਾਰ। ਫਿਰ ਤਾਂ ਦਿਖਦਾ ਕੋਈ ਬੜਾ ਸਾਈਜ਼ ਚੱਕ ਸਹਿਜ, ਛੋਟਾ ਉੱਤੇ ਤੇਰੇ ਅੱਖਾਂ ਤਾਂ ਬੰਦ ਕਰੀ ਬੈਠਾ
ਨਹੀਂ, ਉਹਨਾਂ ਨੇ ਸਹੀ ਓ ਲਾਏ ਵੇ ਹੈਗੇ।
ਹੈਂ।
ਸਹੀ ਓ ਲਾਏ ਵੇ ਆ।
ਉਹ ਦੇਖ ਹੇਠਾਂ ਵਾਲਾ ਸਾਈਜ਼, ਉਹ ਹੇਠਾਂ ਵਾਲਾ ਦੇਖ ਚੱਕ, ਉਹ ਹੇਠਾਂ ਵਾਲਾ ਸਹੀ ਆ ਲੈ, ਹੇਠਾਂ ਵਾਲਾ ਬੜਾ, ਉਹ ਚੱਕ ਹੇਠਾਂ ਵਾਲਾ।
ਉਧਰ ਤਾਂ ਬਾਲ ਸਾਰੇ ਫੱਟ ਲਏ ਮੈਂ।
ਹਾਂ ਇਹ ਚੱਕ, ਆਹ ਬੜਾ ਲੱਗਦਾ,
ਅਰੇ
ਆਹ ਦੇਖ ਲਾ। ਹੌਲੀ ਟਾਈਟ ਆ ਥੋੜ੍ਹੀ ਜਿਹੀ, ਮੂੰਹ ਪਰ ਨਾ ਮਾਰ ਲਈ ਸਹਿਜ।
ਅਬੂ ਤਾਂ ਥੋੜੇ ਟਾਈਟ ਤਾਂ ਹੀ ਕਰੇ ਵੇ ਹੋਣੇ ਉਹਨਾਂ ਨੇ ਵੀ ਖੁੱਲਣ ਨਾ ਉੱਥੇ।
ਹਾਂ ਆਹ ਸੈੱਟ ਆ ਹਲੇ ਹੈ ਸਹਿਜ, ਆਹ ਠੀਕ ਆ ਕਿ ਨਹੀਂ?
ਬਿਲਕੁਲ ਠੀਕ ਆ।
ਇਹਨੂੰ ਆਏ ਕਰ।
ਅੱਖਾਂ ਖਿੱਚਾਂ ਮੈਂ।
ਨਹੀਂ ਰਹਿਣ ਦੇ ਗੁਰਪ੍ਰੀਤ, ਕੋਈ ਹੋਰ ਬੜਾ ਸਾਈਜ਼ ਦੇਖ, ਛੋਟਾ ਇਹ ਵੀ।
ਨਹੀਂ।
ਆਹ ਲੋ ਵੀ ਇੱਧਰ ਕੰਮ ਵਾਲੇ ਹਰਲੀਨ ਨੂੰ ਦਵਾਤਾ ਪੰਗਾ, ਪਾਤਾ ਹੀ ਬਈਆਂ ਵਾਲੇ ਬੂਟ।
ਤੋੜ ਨਹੀਂ ਆਉਣਾ।
ਨਾਲੇ ਕਹਿੰਦੀ ਮੈਂ ਸਕੂਲ ਚਲਾਉਂਦੀ ਹੁੰਦੀ ਸੀ।
ਅਤੇ ਆਏ ਤੇ ਨਹੀਂ ਤੇ ਹੈਗੇ।
ਹਾਂ ਹੋਰ ਕਿਹੜੇ ਤੇ ਉਹ?
ਉਹ ਦੂਆ ਤੇ ਉਹ ਮਾਰਦੀ ਜਰਾ ਮਾੜਾ ਸਹੀ ਤੇ ਉਹ ਤੇ ਕਦੇ ਨਹੀਂ ਤੇ ਹੈਗੇ ਦਾਦਾ ਸੀ ਆ ਤੁਰਦੇ ਤੇ।
ਹੋਰ ਦੇ ਕਿੰਨੇ ਪਏ ਦੇਖ, ਪਛਾਣ ਕਿਹੜੇ ਤੇ।
ਉਹ ਨਹੀਂ, ਇਹ ਤਾਂ ਵਿੱਚ ਸਿੰਗਲ ਟਾਇਰ ਆ, ਡਬਲ ਟਾਇਰ ਨਹੀਂ ਹੈਗੇ।
ਆਹ ਦੇ ਕਿੰਨੇ ਪਏ। ਨਹੀਂ ਸਿੰਗਲ ਟਾਇਰ ਵੀ ਸਹੀ ਹੈ ਕਮਲ, ਮੇਰੇ ਕੋਲ ਸਿੰਗਲ ਟਾਇਰ ਹੁੰਦੇ ਤੇ ਉੱਥੇ ਇੰਡੀਆ।
ਆ ਇਹਨੂੰ ਕਹਿਣਾ ਮੈਂ ਹਰਲੀਨ ਨੂੰ।
ਦੇਖ ਲੈ ਹੋਰ ਪਾ ਕੇ ਦੇਖ ਲੈ, ਕਿਹੜੇ ਦੇਖਣੇ ਪਾ ਕੇ ਦੱਸ, ਹੱਥ ਲਾ। ਚੱਲ
ਮੈਂ ਉਧਰ ਆ ਰਿਹਾ ਨੀ ਦਾਦਾ ਬੰਦੇ।
ਹੂੰ
ਜਾਂ ਪਿੰਕ ਪਾ ਕੇ ਦੇਖ, ਤਿੰਨ ਟਾਇਰਾਂ ਵਾਲੇ ਟੈਂਪੂ ਵਾਲੇ, ਜਿਹੜੇ ਪਿੰਡਾਂ 'ਚ ਟੈਂਪੂ ਚੱਲਦੇ ਹਨਾ।
ਚੱਲ ਹਾਂ
ਬੈਠ ਉੱਪਰ।
ਹਾਂ, ਭੂੰਡ ਦੇ ਹੁੰਦੇ ਤੇ ਜਿਹੜਾ ਕਾਲਾ ਪੀਲਾ ਭੂੰਡ ਹੁੰਦਾ ਤਾ, ਉਹਦੇ ਹੁੰਦੇ ਤੇ ਤਿੰਨ ਟਾਇਰ।
ਖੜ ਜਾ ਪੁੱਤਾ, ਖੋਲਣ ਦੇ। ਚੱਲ।
ਹਾਂ ਹਰਲੀਨ ਨੇ
ਆ ਮੈਂ ਤਿਲਕ ਜਾਣਾ।
ਤਿਲਕਦੇ ਤਾਂ ਤਿਲਕੂਗੇ ਤਾਂ ਹੈ।
ਇਹ ਤਿਲਕੂਗੀ ਤਾਂ ਚਲੂਗੀ ਤਾਂ ਆਇਆ ਹੋਣਾ, ਤੁਰਦਾ ਆਇਆ ਹੋਣਾ। ਚਾਚੂ ਨੂੰ ਫੜ ਕੇ ਤੁਰ ਕੇ ਦੇਖ। ਅੱਛਾ, ਇੱਕ ਇੱਕ ਪਹਿਲਾਂ ਇਹ ਕਰ, ਇੱਕ ਪੈਰ 'ਚ ਦੂਆ ਪਾ ਲੈ, ਇੱਕ 'ਚ ਦੂਆ ਪਾ ਲਾ, ਇੱਕ ਪੈਰ ਨਾਲ ਤੁਰਨਾ ਸਿੱਖ ਪਹਿਲਾਂ।
ਲੈ ਖੜ ਜਾ, ਆ ਪਾ।
ਠੀਕ ਆ?
ਡਰ ਨਾ ਪੁੱਤ।
ਕਮਲ ਨੇ ਵੀ ਸੱਚੀ ਬਤਾਤਾ। ਚੱਲ ਦੇਖ ਦੇ,
ਲੈ ਚੱਲ, ਤੂੰ ਨਹੀਂ ਹੈਗੀ ਲੈਣੇ ਦਾ, ਤੈਨੂੰ ਨਹੀਂ ਦਬਾਉਣਾ ਕੁਛ ਵੀ।
ਹੋਰ ਕਿਹੜੇ ਲੈਣੇ ਆ ਦੱਸ ਫਿਰ।
ਤੂੰ ਲੈਣੇ ਦੇ ਦੇ, ਮੈਂ ਕਹਦੇ ਪਾਤੀ ਨਾ ਝੋੜੇ ਹੋਏ ਜੇ।
ਚੱਲ ਫਿਰ ਆਪੇ ਦੱਸ ਕਿਹੜੇ ਲੈਣੇ ਆ।
ਲੈ ਆਪੇ ਘੁੰਮ ਕੇ ਚੱਕ ਲੈ ਜਿਹੜੇ ਚੱਕਣੇ ਆ। ਲੈ ਆ ਵੀ ਪਾ ਲਾ।
ਮੈਂ ਤਾਂ ਜ਼ਿਆਦਾ ਇੱਕ ਹੋਰ ਆ।
ਘਟਦੀ ਹੈ ਤੈਨੂੰ ਹੁਣ,
ਘਟਣੇ ਵਾਲਾ ਕੰਮ ਕਰਦੀ ਐ ਇਹ।
ਘਟਦੀ ਹੈ ਹਰਲੀਨ ਨੇ। ਚੱਲ ਫਿਰ ਆ ਜਾ, ਦੇਖ ਕਿਹੜਾ ਕਿਹੜਾ ਚੱਕਣਾ ਦੱਸ। ਚੱਲ ਤੁਰ, ਆ ਜਾ ਆ ਜਾ ਆ ਜਾ, ਦੱਸ ਕਿਹੜੇ ਲੈਣੇ ਆ।
ਚੱਕ ਚੱਕ, ਜਿਹੜਾ ਤੇਰਾ ਜੀ ਕਰਦਾ ਚੱਕ ਲਾ। ਚੱਲ।
ਸਹਿਜ ਸਾਊ ਆ ਯਾਰ ਇਹਦੇ ਨਾਲ ਤੇ ਹੈ।
ਇਹ ਤਾਂ ਬਹੁਤ ਸਾਊ ਆ ਵਿਚਾਰਾ।
ਤੇ ਆ ਸਾਰੇ।
ਛੋਟੇ ਪੁੱਤੂ ਤੇਰੇ ਮੇਚ ਦੇ ਉਹਦੇ ਪਏ ਆਹ ਦੇ ਦਿਖਾਵਾਂ ਇੱਧਰ ਹੋ।
ਆ ਦੇਖ ਪੁੱਤਾ, ਸਾਰੇ ਤੇਰੇ ਮੇਚ ਦੇ ਟੈਂਪੂ ਵਾਲੇ।
ਆਹ ਦੇ।
ਤੂੰ ਸ਼ਾਇਦ ਦੀ ਜਾਕਟ ਨਾ ਛੱਡਿਆ ਇੱਥੇ।
ਆਹ ਪਏ ਆ ਜੀ ਬੂਟ ਪਹੀਆਂ ਵਾਲੇ, ਸਕੇਟਿੰਗ ਵਾਲੇ। ਇਹਨਾਂ ਦਾ ਬੜਾ ਚਾਅ ਹੁੰਦਾ ਤਾ ਨਹੀਂ ਕਮਲ, ਜਾਂ ਛੋਟੇ ਹੁੰਦੇ ਤੇ ਆਪਾਂ
ਹਾਂ,
ਜਦ ਵੀ ਗਾਣੇ ਫੋਨ ਕਰਨਾ ਬਾਹਰ ਤੇ ਡੈਡੀ ਜੀ ਨੇ ਜਾਂ ਕਿਸੇ ਭੂਆ ਨੇ, ਤਾਂ ਕਹਿਣਾ ਵੀ ਸਾਨੂੰ ਤਾਂ ਬੂਟ ਪਹੀਆਂ ਵਾਲੇ ਲੈ ਕੇ ਆਇਓ ਬਾਹਰ ਤੇ।
ਬਹੁਤ ਗਰੇ ਆ।
ਤੇ ਆਹ ਲਓ ਬੂਟ ਏ ਬੂਟ ਯਾਰ ਪਹੀਆਂ ਵਾਲੇ, ਸਕੇਟਿੰਗ ਵਾਲੇ। ਕੀ ਨੀਨੇ? ਨੀਨੇ ਨੂੰ ਸਾਡੀ ਨੂੰ ਕੋਈ ਪਸੰਦ ਨਹੀਂ ਆਇਆ।
ਉਹ ਮੱਤੇ ਆ।
ਉਹ ਬੜੇ ਆ ਜਿਹੜੇ ਪਹਿਲਾਂ ਪਾਏ ਤੇ ਉਹ ਛੋਟੇ ਆ।
ਹੈਲਮਟ ਵੀ।
ਫਿਰ ਤੇਰੇ ਮੇਚ ਦੇ ਕਿਹੜੇ?
ਹੈਲਮਟ
ਹਾਂ, ਇਹਦਾ ਬਣ ਗਿਆ ਕੰਮ। ਲੈ ਜੀ, ਸਾਡੇ ਸਹਿਜ ਦਾ ਤਾਂ ਹੋ ਗਿਆ ਸਮਾਨ ਪੂਰਾ।
8 ਜਾਂ 9 ਸਾਲ ਵਾਲਾ ਹੀ ਥਾ।
ਅੱਛਾ, ਦੇਖ ਲੈਣਾ ਦੇ
ਇਹਦਾ ਵਿਚਾਰਾ ਸਾਊ, ਇਹਦਾ ਚੱਕ ਲੈਂਦਾ ਚੀਜ਼ ਹਰੇਕ।
ਲਾਸਟ ਫਿਰ 10 ਤੇ 11 ਦਾ ਤਾਂ ਉਹ ਜ਼ਿਆਦਾ ਬੜਾ ਹੋ ਜਾਣਾ ਤਾਂ।
ਚਾਰ
ਉਹ ਛੋਟੇ ਆ ਤੇਰੇ, ਤੂੰ ਤੁਰਦੀ ਤਾਂ ਹੈ ਨਹੀਂ ਉਹਦੇ ਪਰ। ਇੰਨੇ ਤਾਂ ਸੋਹਣੇ ਤੇਰੇ ਮੇਚ ਦੇ ਆ ਉਹ।
ਛੋਟੇ ਵੀ ਆ ਤੇ ਪੁੱਤ ਨੂੰ ਤਾਂ ਰੇਟ ਵੀ ਦੇਖ ਕਿੰਨਾ ਹੈ। ਉਹ ਰੇਟ ਤਾਂ ਦੇਖ ਲੈ ਨੀਨੇ, ਉਹ ਦੇਖ ਤਾਂ। ਨਹੀਂ ਨਹੀਂ, ਵਾਕਈ ਛੋਟੇ ਆ ਤੇਰੇ ਨੀਨੇ, ਉਹ ਨਹੀਂ ਆਉਣੇ ਹੈ।
ਉਹਦੀ ਦੁਕਾਨ ਇੰਡੀਆ ਵਾਲੇ ਦੇਖ, ਖਰਾਬ ਨਹੀਂ ਹੁੰਦੇ 2 ਸਾਲ।
ਹਾਂ ਦੇਖੋ ਭੈਣ ਜੀ, ਟਰਾਈ ਕਰੋ,
ਦੇਖੋ ਕਿੰਨੇ ਸੋਹਣੇ ਬੂਟ ਆ, ਜੱਚਦੇ ਆ ਤੁਹਾਡੇ ਪਰ, ਜੱਚਦੇ ਆ ਇਹ।
ਪਾਓ ਪਾਓ। ਫਿਰ ਹੁਣ ਤੈਨੂੰ ਹੁਣ ਇਹ ਕਹਿੰਦੀ ਭਾਈ ਬੂਟਾਂ ਨੂੰ ਬਲੌਕ ਚਾਹੀਦਾ ਲੱਗਿਆ ਵਾ ਇਹਦੇ ਵਾਸਤੇ, ਰੁੜੇ ਨਾ ਵਾਸਤੇ ਤੁਰੇ ਉਹਨਾਂ ਨਾਲ।
ਵੀ ਜਿਹੜੀ ਰੁੜੇ ਨਾ। ਫੇਰ ਤਾਂ ਵੀਰ ਇਹੋ ਜਿਹੇ ਬੂਟ ਦਵਾ ਦੇ ਇਹਦੇ ਮੈਚ ਦੇ।
ਆਹ ਲੈ ਲਾ, ਇਹ ਜਿਹੇ ਲੈ ਲਾ ਬਿਨਾਂ ਪਹੀਆਂ ਵਾਲੇ ਫਿਰ।
ਇਹ ਰੁੜਦੇ ਨਹੀਂ ਹੈਗੇ।
ਹੈਂ,
ਆ ਦੋ ਟਾਇਰਾਂ ਵਾਲੇ ਦਾ ਲੈ ਲਾ।
ਸਾਰੇ ਤੈਂ ਤਾਂ ਨਹੀਂ ਲੈਣੇ?
ਮੈਂ ਤੇ ਚੱਲ ਜੂ।
ਇਹ ਬਰਫ਼ ਵਾਲੇ ਆ ਪੁੱਤ, ਇਹ ਬਰਫ਼ ਵਾਲੇ ਆ।
ਇਹ ਤਾਂ ਬਰਫ਼ ਪਰ ਚੱਲਣੇ ਨਹੀਂ ਨੇ।
ਇਹ ਬਰਫ਼ ਵਾਲੇ ਆ।
ਇਹ ਐਂ ਨਹੀਂ ਚੱਲਣੇ।
ਚਾਚਾ, ਇੱਕ ਤਾਂ ਚਲਾ ਵੀ ਨਹੀਂ ਆਉਣਾ।
ਫਿਰ ਤੈਨੂੰ ਪਹਾੜਾਂ ਪਰ ਲੈ ਜਾਣਾ ਪਿਆ ਕਰਨਾ ਆ ਦਵਾ ਕੇ।
ਫਿਰ ਤੁਹਾਨੂੰ ਚਾਚਾ ਚਲਾਉਣਾ ਤਾਂ ਚਿੱਤਰ। ਤੈਨੂੰ ਪਤਾ ਪਾਣੀ ਦੀ ਬਾੜ ਤੋਂ ਵੱਧਦੀ ਆ।
ਚੱਲ ਆ ਜਾ, ਉੱਠ, ਹੋਰ ਦੇਖੀਏ ਫਿਰ, ਆ ਜਾ। ਲਓ ਜੀ, ਸਾਰਾ ਸਮਾਨ ਉਪਲਬਧ ਹੈ ਇੱਥੇ। ਹਾਂ।
ਮੁੱਕੇ ਮਾਰ।
ਨਹੀਂ ਨਹੀਂ, ਇਹ ਜੀ ਜਿਹੜੇ ਫਿਟਨੈਸ ਲਵਰ ਆ ਨਾ, ਉਹਨਾਂ ਵਾਸਤੇ ਹੀ ਆਲਾ ਸਾਰਾ ਹੀ ਸਮਾਨ।
ਇਹ ਜਿੰਮ ਵਾਲਾ।
ਹਾਂ। ਕਮਲ ਦੱਸੂ ਵੀ ਕਿਵੇਂ ਇਹਦਾ, ਕਿਵੇਂ ਵਰਤਣਾ ਇਹ।
ਕੱਲੀ ਕੱਲੀ ਚੀਜ਼ ਦਾ ਦੱਸਦਾ।
ਹਾਂ।
ਆ ਲੈ। ਇਹ ਪਿੱਛੇ ਨੂੰ ਕਰਨਾ ਹਜੇ।
ਹਾਂ, ਚੱਲ ਸਹਿਜ। ਚਲੋ, ਆਪਾਂ ਨੂੰ ਹੁਣ ਮਾਰਕੀਟ ਵਾਲਿਆਂ ਨੇ ਜਦ ਤੱਕ ਧੱਕੇ ਮਾਰ ਕੇ ਨਹੀਂ ਕੱਢਦੇ, ਆਪਾਂ ਜਦ ਤੱਕ ਨਹੀਂ ਜਾਣਾ।
ਇਹ ਐਂ ਐਂ ਫੜ ਕੇ।
ਲੈ ਕਮਲ, ਕਮਲ ਪੂਰਾ ਪਾਸ ਆ ਕਮਲ, ਤੈਨੂੰ ਲੋੜ ਨਹੀਂ ਹੈ, ਤੂੰ ਸੈੱਟ ਆ, ਫਿੱਟ ਆ ਪੂਰਾ। ਸਹਿਜ, ਗਿਰ ਨਾ ਜਾਈਂ ਓਏ। ਲਓ ਜੀ, ਇੰਡੀਆ ਵਾਲਾ ਪ੍ਰੋਡਕਟ ਲੱਭ ਗਿਆ ਆਪਾਂ ਨੂੰ ਇੱਕ।
Tiger balm.
ਹਾਂ, ਜੇ ਕਿਸੇ ਸੱਟ ਸੁੱਟ ਆ ਜੇ, ਮੋਚ ਮਾਚ ਆ ਜੇ, ਕਿਤੇ ਮਲਣਾ ਹੋਵੇ ਟਾਈਗਰ ਬਾਮ, ਇੰਡੀਆ ਦੇ ਮੰਗਾਉਣ ਦੀ ਲੋੜ ਨਹੀਂ। ਟਾਈਗਰ ਬਾਮ ਜੀ, ਟਾਈਗਰ ਬਾਮ ਦਿਖਾ ਤਾ ਕਮਲ।
ਚੱਕ tiger.
Tiger balm made in India ਆ?
ਚਾਈਨਾ।
ਚਾਈਨਾ ਦਾ। ਫੇਰ ਬਾਈ ਬਿੱਲੀ ਬੁੱਲੀ ਨਿਕਲ ਸਕਦੀ ਆ, ਫੇਰ ਸਾਡੀ ਗਾਰੰਟੀ ਨਹੀਂ ਹੈ।
ਗਾਰੰਟੀ।
ਫੇਰ ਫੜ ਕੇ ਲੈ ਕੇ ਜਾਇਓ। ਫੇਰ ਨਹੀਂ ਗਾਰੰਟੀ ਹੈ। ਜੇ ਟਾਈਗਰ ਲਿਖਿਆ, ਬਿੱਲੀ ਵੀ ਨਿਕਲ ਸਕਦੀ ਹੈ, ਚਾਈਨਾ ਦਾ ਮਾਲ ਆ, ਕੁਝ ਵੀ ਹੋ ਸਕਦਾ। ਫੇਰ ਤਾਂ ਫੜ ਕੇ ਲੈ ਜਾਣਾ ਪੈਣਾ। ਲੋ ਵੀ ਅੱਜ ਕੀਤੀ ਜੰਮ ਕੇ ਐਕਸਰਸਾਈਜ਼ ਸਾਰੇ ਟੱਬਰ ਨੇ ਸਾਡੇ ਨੇ। ਮਾਰਕੀਟ 'ਚ ਪੂਰਾ ਮਸ਼ੀਨਾਂ ਦਾ ਫਾਇਦਾ ਚੱਕਿਆ ਗਿਆ। ਚਲੋ ਚਲੋ, ਉਤਰੋ ਹੁਣ, ਉਹਨਾਂ ਨੇ ਧੱਕੇ ਮਾਰਨੇ ਆ। ਆਜੋ, ਆਜੋ, ਆਜੋ। ਲੋ ਜੀ, ਲਾਈਨਾਂ ਤਾਂ ਬਹੁਤ ਆ ਸਮਾਨ ਦੀਆਂ। ਤੁਹਾਨੂੰ ਆਪਾਂ ਮੇਨ ਮੇਨ ਜਿਹੜੀ ਜਿਹੜੀ 'ਚ ਆਪਾਂ ਵੜੇ ਆ, ਉਹ ਦਿਖਾ ਦੇਣੀ ਆ। ਆਹ ਲੋ, ਸਾਈਕਲ ਵਾਲੀ 'ਚ ਆ ਗਏ ਆਪਾਂ। ਇਹ ਤਾਂ ਵੈਲਡ ਕਰਾ ਲਿਆ, ਮੈਂ ਕਹਿੰਦਾ ਇਹਨੇ ਆਪੇ ਵੈਲਡ ਕਰਾ ਕੇ ਲਾ ਲਿਆ ਯਾਰ। ਲੋ ਜੀ, ਰੇਟ ਚੈੱਕ ਕਰੋ ਸਾਈਕਲਾਂ ਦੇ।
150 ਦਾ, 800 ਦਾ।
ਹੂੰ। ਹੈਂ, 800 ਦਾ?
800 ਦਾ, 800 ਯੂਰੋ ਦਾ।
ਚੱਕੋ ਜੀ, 800 ਯੂਰੋ ਦਾ ਸਾਈਕਲ ਆ।
ਇਹ ਬੈਟਰੀ ਵਾਲਾ ਨਹੀਂ ਹੈਗਾ, ਬੈਟਰੀ ਵਾਲਾ।
72,000 ਦਾ ਬਣਦਾ ਇੰਡੀਆ ਦੇ, 72,000 ਦਾ ਕਮਲਾ। ਸਾਈਕਲ ਬੜੇ ਮਹਿੰਗੇ ਮਹਿੰਗੇ ਖੜੇ ਆ।
ਮੇਰੇ ਵਾਲੀ ਵੀ ਗੱਡੀ ਇੰਨੇ ਦੀ ਓ ਆ।
ਪਰ ਆਪਣੀ ਆਦਤ ਨਹੀਂ ਜਾਂਦੀ ਗੁਣਾ ਜਦੇ ਮਾਰਦੀ ਦੀ ਇੰਡੀਆ ਵਾਲਿਆਂ ਨਾਲ। ਇਹ ਦੱਸਿਓ ਜੀ ਵਿੱਚ ਕਮੈਂਟਾਂ ਰਾਹੀਂ ਵੀ ਤੁਸੀਂ ਵੀ ਜਦ ਸਮਾਨ ਸਮੂਨ ਲੈਣ ਜਾਂਦੇ ਆ, ਗੁਣਾ ਮਾਰਦੇ ਇੰਡੀਆ ਵਾਲਿਆਂ ਨਾਲ ਵੀ ਨਹੀਂ? ਆਪਾਂ ਤਾਂ ਜੀ ਹਰੇਕ ਦੀ ਗੁਣਾ ਆਪਾਂ ਪਹਿਲਾਂ ਇੰਡੀਆ ਵਾਲਿਆਂ ਨਾਲ ਮਾਰਦੇ ਹਾਂ, ਚੀਜ਼ ਲੈਣ ਲੱਗੇ ਫੇਰ ਲੈ ਹੁੰਦੀ ਆ। ਪਰ ਜਿਹੜੇ ਉਰੇ ਜਵਾਕ ਉਰੇ ਦੇ ਜੰਮੇ ਪਲੇ ਇੱਥੇ ਹੀ ਪੜ੍ਹੇ ਆ, ਉਹ ਤਾਂ ਨਹੀਂ ਅੱਜ ਕੱਲ੍ਹ ਖਰਚਾ ਕਰਨ ਲੱਗੇ ਦੇਖਦੇ। ਤੇ ਭਾਈ ਜਿਹੜੇ ਪਿੱਛੇ ਦੇ ਹੁਣ ਇੰਡੀਆ 'ਤੇ ਆਏ ਆ, ਲਾ ਕੇ ਪੈਸੇ ਧੱਕੇ ਧੁੱਕੇ ਖਾਂਦੇ ਸਾਡੇ ਵਰਗੇ, ਉਹਦਾ ਜੀ ਗੁਣਾ ਕਰਨੀ ਪੈਂਦੀ ਆ, ਤਾਂ ਘਰ ਚੱਲਦਾ। ਕੀ ਸਹਿਜ ਵੀਰ?
ਹਾਂਜੀ। ਯਾ ਸਾਈਕਲ ਜੀ ਬਾੜਾ ਵੜ ਜਾਣੇ ਨੂੰ ਦੇਖਣਾ, ਬਾੜਾ ਵੜ ਜਾਣਾ, ਫੇਰ ਲੈ ਕੇ ਜਾ ਸਕਦੇ ਹਾਂ।
ਹੂੰ।
ਉਹ ਸਕੂਲ ਨੂੰ, ਹੋਰ ਘੁੰਮਣ ਵਾਸਤੇ ਨੂੰ ਦੇਖਣਾ, ਸਾਈਕਲ ਪਰ ਜਾਣਾ ਪਾਰਕ ਪਰ ਨੂੰ, ਤਾਂ ਲੈ ਚਾਹੀਦਾ ਹੁੰਦਾ ਸਾਈਕਲ।
ਹੂੰ, ਠੀਕ ਆ। ਸਹਿਜ ਨੂੰ ਵੀ ਆਪਾਂ ਇੱਥੇ ਤੇ ਲੈ ਕੇ ਗਏ ਤੇ ਸਾਈਕਲ। ਕੀ ਸਹਿਜ?
ਹਾਂਜੀ। ਮੇਰਾ
ਆਹ ਲੈ ਚੱਕ ਲੈ ਚੱਕ, 2000 ਦਾ ਭਾਈ, ਇੱਕ ਪੈਸਾ ਘੱਟ, 2000 ਦਾ ਸਾਈਕਲ ਆ।
2000 ਦਾ।
ਫੇਰ ਮਾਰਦੇ ਗੁਣਾ ਇਹਦੀ, 1,80,000 ਦਾ ਹੋ ਗਿਆ। ਲੈ ਖੜਾ ਹੀ ਸਾਈਕਲ ਦਾ ਮੂੰਹ ਵੀ ਦਿਖਾ ਦਈਏ। ਆਹ ਹੈ ਜੀ ਸਾਈਕਲ, ਗਰਾਰੀਆਂ ਗਰੂਰੀਆਂ ਵਾਧੂ ਦਿੱਤੀਆਂ ਹੋਈਆਂ, ਡਿਸਕਾਂ ਲੱਗੀਆਂ ਹੋਈਆਂ, ਬੈਟਰੀ ਵੀ ਆ ਨਾਲ।
ਬੈਟਰੀ ਵਾਲਾ। ਕਿੰਨੇ ਘੰਟੇ ਕੱਢਦੀ ਹੈ ਇਹਦੀ ਬੈਟਰੀ? ਇਹ ਦੇਖੀ ਪੁੱਤ।
ਸਪੀਡ ਕਿੰਨੇ ਤੱਕ ਜਾਂਦਾ ਇਹ?
ਸਪੀਡ
ਸਪੀਡ ਤਾਂ ਉਹੀ ਨੋਰਮਲ ਹੀ ਹੋਣੀ ਹੈ, 25 ਦਾ ਹੀ।
ਨਾਰਮਲ 26 ਕੁ ਦੀ ਆ, 26 ਕੁ ਦੀ ਉਹ ਆਉਂਦੀ ਆ।
ਹੈਂ? ਹਾਂ।
ਨਿਆਣਾ ਤਾਂ
ਹਰਲੀਨ ਖੜਾ ਦੇ, ਖੜਾ। ਲੈ ਵੀ ਪੂਰੀ ਮਸਤੀ ਚੱਲ ਰਹੀ ਇਹਨਾਂ ਦੀ।
ਤੇ ਮਾਰ ਕੇ ਜਾਉਂਗੇ ਅੱਜ।
ਮੈਨੂੰ ਲੱਗਦਾ ਵੀ ਇਹ ਕਰਾਉਣਗੇ ਕੁਛ ਅੱਜ।
ਅੱਜ ਕਰਾਉਣਗੇ ਕੁਛ।
ਵੀਡੀਓ ਬਣਾਉਣ ਲੱਗੇ ਪੁੱਛਿਆ ਕਿ ਪਿੱਛੇ ਆਪਾਂ ਨੇ ਵੀ ਨਹੀਂ ਇਹਨਾਂ ਵੀ ਬਣਾ ਸਕਦੇ ਜਾਂ ਨਹੀਂ। ਬਾਈ ਤਾਂ ਸਾਡਾ ਪਤਾ ਹੀ ਨਹੀਂ ਲੱਗਿਆ ਜਾਂ ਬਣਾ ਸਕਦੇ ਹੋਣੇ ਉਰੇ, ਨਹੀਂ ਤਾਂ ਖਬਰ ਕੱਦੇ ਹੁਣ ਨੂੰ ਕੱਢ ਵੀ ਦਿੰਦੇ ਫੜ ਕੇ ਬਾਹਰ ਜਾਂ ਕੈਮਰਾ ਬੰਦ ਕਰਾ ਦਿੰਦੇ। ਇਹ ਕਿਹੜੀਆਂ? ਇਹ ਤਾਂ ਦੁਨੀਆ ਗਰੁੱਪ ਹੀ ਨੋਰਮਲ ਆ। ਲਓ ਜੀ, ਲਾਤੀ ਹਰਲੀਨ ਨੇ ਗੱਡੀ ਪਾਰਕ 'ਚ। ਇਹ ਸਾਰੀ ਸਾਈਕਲ ਦੀ ਲਾਈਨ ਆ, ਹੈਲਮਟ ਵਗੈਰਾ ਦੀ।
ਇੱਕ ਹੋਰ ਗੇੜਾ ਦੇਗਾ ਇੱਕ।
ਬਸ ਨਹੀਂ ਖਰੀਦੂਗੇ ਭਾਈ।
ਹਾਂ।
ਸਾਈਕਲਾਂ ਦਾ ਕਿਆ ਰੇਟ ਆ? 95 95 ਯੂਰੋ ਦੀਆਂ, 93 ਦੀਆਂ।
ਆਹ 50 ਦੀ ਜਿਹੜੀ ਇਹ ਚਲਾਉਂਦੀ।
ਕਿਹੜੀ ਆ? 50 ਦੀਆਂ ਜਿਹੜੀਆਂ ਚਲਾਉਂਦੀ ਆ, ਨਾ ਕੋਈ ਪੈਡਲ ਨਾ ਕੁਛ ਇਹਨੂੰ।
ਆਹ।
ਠੀਕ ਆ। ਦਾ ਸਾਈਕਲ ਇੱਧਰ ਜਵਾਕਾਂ ਦੇ ਸਾਈਕਲਾਂ ਦਾ ਰੇਟ ਦੇਖੀਏ ਕਿਆ ਰੇਟ ਆ। ਆਹ ਲਓ ਜੀ, 119, 160। ਲਓ ਜੀ, ਜਿੰਨਾ ਕੁ ਖਾਣੇ ਗੁੜ ਪਾਈ ਜਾਓਗੇ ਉਨਾ ਕੁ ਮਿੱਠਾ ਹੋਈ ਜਾਊ।
ਆ ਮਹਿੰਗਾ ਕਰਤਾ ਸੈਵੀ ਵਾਲਾ ਸਾਈਕਲ ਨਾਲ ਦਾ। ਆਹ ਸੈਵੀ ਅੱਗੇ ਦਾ 109 ਦਾ ਆਇਆ ਤਾ, ਹੁਣ ਮਹਿੰਗਾ ਕਰਤਾ ਇਹਨਾਂ ਨੇ।
ਅਲੱਗ ਅਲੱਗ ਰੇਟ ਨੇ ਜੀ ਸਾਈਕਲਾਂ ਦੇ। ਕਮਲ ਨੂੰ ਕੁਛ ਹੋਰ ਲੱਭ ਗਿਆ। ਹਾਂ।
ਉਹ ਪੈਂਚਰ ਲਾਉਣੇ ਵਾਲੀ ਜਗ੍ਹਾ ਟਿਊਬ ਨੂੰ।
ਹਾਂ ਹਾਂ।
ਹਨਾ, ਨਾਲ ਟੂਟੀ ਭਰ ਹਵਾ ਭਰ ਦੇ, ਪੈਂਚਰ ਲੱਗ ਗਿਆ ਬਸ।
ਹਾਂ।
ਮੁੜ ਕੇ ਪੈਂਚਰ ਵੀ ਨਹੀਂ ਹੋਣਾ ਸਾਈਕਲ ਨੂੰ।
ਇਹ ਤਾਂ ਨਹੀਂ ਪਤਾ ਵੀ ਮੁੜ ਕੇ ਨਾ ਹੋਵੇ, ਪਰ ਊਂ ਆ ਵੀ ਇੱਕ ਵਾਰ ਬੰਦ ਕਰ ਦੂ।
ਹਾਂ, ਇੱਕ ਵਾਰ ਲਿਕੁਇਡ ਨਿਕਲਦਾ ਵਿੱਚ ਤੇ।
ਹਾਂ, ਲਿਕੁਇਡ ਜਾਂ ਜਿੱਥੇ ਹੁੰਦਾ ਪੈਂਚਰ ਉੱਥੇ ਲੱਗ ਜਾਂਦਾ ਜਾ ਕੇ ਆਪੇ। ਸਾਈਕਲਾਂ ਦਾ ਸਾਰਾ ਸਪੇਅਰ ਪਾਰਟ ਮਿਲਦਾ ਇੱਥੇ ਤੇ। ਆ ਗਰਾਰੀ ਗਰੂਰੀਆਂ ਜਿਹੜੀਆਂ ਗੇਅਰਾਂ ਵਾਲੀਆਂ ਹੁੰਦੀਆਂ, ਜੇ ਖਰਾਬ ਹੋ ਜਾਣ।
ਚਾਬੀਆਂ। ਓਏ ਸਹਿਜ ਇੱਕ ਦੇ ਦੇ ਤੂੰ ਇਹਨੂੰ ਕਰ
ਨਾ ਲੜੋ ਯਾਰ।
ਲੜਾਉਣਾ ਨਾ।
ਅਸੀਂ ਤਾਂ ਮਾਰਕੀਟ 'ਚ ਖੜੇ ਆ, ਹੋਰ ਚੱਕ ਲਓ।
ਲਾ ਕੇ ਦੇਖਣਾ ਸੀ।
ਇਹ ਉਹਦੀ ਜਗ੍ਹਾ ਹੈ ਜਿੱਕਣਾ ਟੱਲੀ ਦੀ ਜਗ੍ਹਾ।
ਹੂੰ।
ਟੱਲੀ ਦੀ ਜਗ੍ਹਾ ਹੈ।
ਨਾ ਵਰਤੋਂ ਨੂੰ ਪੁੱਤ ਨਹੀਂ।
ਚੱਲ ਗੁਰਪ੍ਰੀਤ, ਕਰਾ ਰੇਟ ਇਹਨਾਂ ਦਾ। ਚੱਲ ਨਹੀਂ ਨਹੀਂ, ਚਲੋ ਚਲੋ ਚੱਲੀਏ ਆਪਾਂ ਦੂਈ ਮਾਰਕੀਟ ਜਾ ਕੇ ਦੇਖੀਏ, ਚੱਲੀਏ।
ਨਮਸਕਾਰ।
ਆ ਜਾ ਆ ਜਾ।
ਇੱਕ ਤਾਂ ਨਾਲ ਮੈਂ ਬਾਬੇ ਤੋਂ ਲੈਣੀ ਬਾਬੇ ਤੋਂ।
ਕਮਲ ਬਣ ਗਿਆ ਹੀਰੋ।
ਪਾਪਾ, ਮੈਂ ਬਾਬੇ ਤੋਂ ਲੈਣੀ ਆ।
ਐਨਕਾਂ 23, 15, 16।
ਪਾਪਾ, ਪਾਪਾ।
ਹਾਂਜੀ।
ਨਾਲੇ ਦੇਖੋ, ਇੱਕ ਤਾਂ ਮੈਂ ਉਹ ਲੈਣੀ ਆ ਬਾਬੇ ਤੋਂ।
ਇਹ ਛੋਟੀ ਐਨਕਾਂ ਹੈ, ਆ ਛੋਟੀਆਂ ਐਨਕਾਂ।
ਉਹ ਬਟ ਇੱਥੇ ਤੇ ਥੋੜੀ ਮਿਲਣਾ। ਹਾਂ।
ਮੈਂ ਵੀ ਲਾ ਕੇ ਦੇਖਣੀ, ਮਾੜੇ ਆ ਜਾਣੀ ਆ, ਮਾੜੇ ਆ ਜੂਈ ਆ।
ਤੋੜਨਾ ਤਈ। ਲੈ ਵੀ ਆ ਗਈਆਂ। ਚੱਲ ਫਿਰ ਹੁਣ ਰੱਖ ਦੇ। ਹੋ ਗਿਆ ਚੋ ਪੂਰਾ, ਰੱਖ ਦੋ।
ਨਾਲੇ ਦੇਖੋ,
ਆਪਣੇ ਕੋਲ ਪਈਆਂ ਘਰੇ।
ਨਾਲੇ ਦੇਖੋ, ਇੱਕ ਤਾਂ ਆ।
ਆ ਉੱਥੇ ਰੱਖ ਦੇ ਪੁੱਤ, ਕਿੱਥੇ ਚੱਕੀ ਆ? ਸਹਿਜ ਰੱਖ।
ਪਾਪਾ, ਇੱਕ ਤਾਂ ਨਾ ਪੇ ਪੋਪੇ ਤਾਂ ਲੈਣੀ ਆ।
ਆਹੋ, ਪੋਪੇਟ ਉਰੇ ਤਾਂ ਮੈਨੂੰ ਨਹੀਂ ਪਤਾ ਕਿੱਥੇ ਦੀ ਮਿਲਦੀ ਆ, ਉਹ ਤਾਂ ਇੰਡੀਆ ਦੇ ਦੇਖੂਗੇ, ਇੰਡੀਆ ਦੇ ਲਿਆ ਦੂੰਗੇ।
ਉਹ ਹੋਗਾ।
ਚੱਲੀਏ ਗਾਇਜ਼?
ਚਲੋ ਚਲੋ।
ਗਾਇਜ਼ ਵੀਰੇ, ਚਲੋ ਚੱਲੀਏ।
ਪਾਪਾ।
ਲੋ ਜੀ, ਕਾਸਾ ਕਰਾਉਣ ਲੱਗੇ ਆ। ਕਰਾ ਲਈਏ ਕਾਸਾ, ਰੇਟ ਲਵਾ ਲਈਏ, ਉਹ ਤੋਂ ਬਾਅਦ ਮਿਲਦੇ ਆ ਜੀ ਰੇਟ ਰੂਟ ਲਵਾ ਕੇ। ਚਲੋ ਜੀ, ਕਿਆ ਦਿਖਾ ਦਈਏ। ਚਲੋ ਰੇਟ ਲਵਾਉਂਦੇ ਦੇਖਦੇ ਇੱਧਰ ਕਿੰਨੀ ਕੁ ਭੀੜ ਲੱਗੀ ਹੈ, ਤੁਹਾਨੂੰ ਦਿਖਾ ਦਿੰਦੇ ਵੀ ਕਿੰਨੇ ਕੁ ਬੰਦੇ ਆ ਇੱਧਰ। ਨਹੀਂ, ਵਿਹਲੇ ਪਿਆ। ਇਹ ਤਾਂ ਸਾਡੇ ਸਿਰ ਪਰ ਚੱਲਦੀ ਆ, ਜੇ ਅਸੀਂ ਆਏ ਤਾਂ ਇਹਨਾਂ ਨੂੰ ਦੋ ਪੈਸੇ ਵਟਾ ਕੇ ਜਾਣਾ, ਨਹੀਂ ਤਾਂ ਵਿਹਲੇ ਪਿਆ ਤਾਂ।
ਆ ਦੇਖੋ ਤੌਲੀਏ।
ਲੈ ਲਾ, 70 ਰੁਪਏ ਮਾਰਨੀ ਸੀ ਆਪਾਂ।
ਆ ਦੇਖੋ ਤੌਲੀਏ ਸੋ।
ਚੱਲ ਰੱਖ ਦੇ, ਰੱਖ ਦੋ। ਕਾਹਨੂੰ ਯਾਰ, ਕਿਉਂ ਤੁਸੀਂ ਉਹ ਕਰਨ ਲੱਗੇ ਹੋ?
ਆ ਦੇਖੋ।
ਆਹੋ ਰੱਖ ਦੇ ਹਰਲੀਨ, ਰੱਖ ਦੇ, ਹੈਗੇ ਆ ਤੇਰੇ ਕੋਲ ਤੌਲੀਏ ਤਾਲੀਏ। ਗੁਰਪ੍ਰੀਤ ਦੇ ਆਹ। ਲਓ ਜੀ, ਆਪਣੇ ਬਣ ਗਏ 34 ਰੁਪਏ 46 ਪੈਸੇ।
ਮੇਰੇ ਵਾਲਾ ਗੋਡਾ ਤੂੰ ਉਹ ਦੁਖਦੀ ਆ ਲੱਤ ਇੱਕ ਤਾਂ।
ਹਾਂਜੀ, ਹੁਣ ਆਪਾਂ ਜੀ ਆਹ ਮਾਰਕੀਟ ਤਾਂ ਕਰ ਲਈ ਆਪਾਂ ਨੇ ਖਰੀਦਦਾਰੀ ਆਪਣੀ ਤੇ ਲੈ ਲਿਆ ਸਹਿਜ ਦੇ ਕੱਪੜੇ ਜਿਹੜੇ ਆਪਣਾ ਜਿਹੜਾ ਸਮਾਨ ਲੈਣਾ ਸੀ। ਤੇ ਉਰੇ ਆਪਾਂ ਕਰਦੇ ਹਾਂ ਜੀ ਵੀਡੀਓ ਬੰਦ ਤੇ ਆਪਾਂ ਅਗਲੀ ਵੀਡੀਓ ਤੇ ਅਗਲੀ ਮਾਰਕੀਟ 'ਚ ਦੁਬਾਰਾ ਛੇਤੀ ਮਿਲਦੇ ਆ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਲਾਈਕ ਜ਼ਰੂਰ ਕਰਿਆ ਕਰੋ ਤੇ ਇੱਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗਦੀ ਹੈ, ਕਿਉਂਕਿ ਤੁਹਾਡੇ ਕੋਲ ਤੇ ਸਿੱਖਣਾ ਜੀ ਆਪਾਂ ਨੇ ਵੀ ਕਿਵੇਂ ਤੁਹਾਨੂੰ ਲੱਗ ਰਹੀ ਹੈ ਵੀਡੀਓ, ਕਿਆ ਸੁਧਾਰ ਕਰਨੇ ਵਾਲੇ ਆ। ਆਪਾਂ ਪ੍ਰੋਫੈਸ਼ਨਲ ਤਾਂ ਹੈ ਨਹੀਂ ਵੀ ਆਪਾਂ ਪਹਿਲਾਂ ਤੋਂ ਬਣਾਉਂਦੇ ਤੇ ਉਹਦੇ ਕਰਕੇ ਜੀ ਇਹ ਤੁਹਾਡੇ ਕੋਲ ਤੇ ਪਤਾ ਲੱਗਣਾ ਵੀ ਕੀ ਘਾਟ ਵਾਧ ਆ ਵੀਡੀਓ 'ਚ। ਜ਼ਰੂਰ ਦੱਸਿਆ ਕਰੋ ਜੀ ਕਮੈਂਟ ਕਰਕੇ, ਤੇ ਤੁਹਾਡੇ ਨਾਲ ਹੀ ਸਾਨੂੰ ਹੌਸਲਾ ਮਿਲਦਾ। ਆਹ ਹੁਣ ਆਪਾਂ ਜਿਹੜੀ ਕੱਲ੍ਹ ਵੀਡੀਓ ਪਾਈ ਸੀ ਜੀ, ਉਹ ਬੜੀ ਵਧੀਆ, ਆਪਾਂ ਨੂੰ ਉਹਦੇ ਤੇ ਤੁਸੀਂ ਬੜਾ ਪਿਆਰ ਦਿੱਤਾ ਤੇ ਇੱਦਾਂ ਹੀ ਸਾਡੇ ਨਾਲ ਬਣੇ ਰਹੋ ਤੇ ਲਾਈਕ ਫੋਲੋ ਜ਼ਰੂਰ ਕਰਿਓ ਜੀ, ਸ਼ੇਅਰ ਕਰਿਆ ਕਰੋ ਵੀਡੀਓ ਨੂੰ ਜੀ ਆਪਣੇ ਰਿਸ਼ਤੇਦਾਰਾਂ ਨਾਲ, ਆਪਣੇ ਫਰੈਂਡਾਂ ਨਾਲ ਅੱਗੇ। ਚੰਗਾ ਜੀ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ ਤੇ ਅਗਲੀ ਮਾਰਕੀਟ 'ਚ।